ਚਲੋ ਜੀ, ਕਰੋ। ਹਾਂਜੀ ਦੋਸਤੋ, ਸਾਰਿਆਂ ਨੂੰ ਡਾਕਟਰ ਰਾਜਵੀਰ ਗਰੇਵਾਲ ਵੱਲੋਂ ਸਤਿ ਸ੍ਰੀ ਅਕਾਲ ਜੀ। ਦੋਸਤੋ, ਮੈਂ ਅੱਜ ਆਇਆ ਸੀਗਾ ਆਪਣੇ ਮਾਨਸਾ ਪੈਂਦਾ ਨਾ ਆਪਣਾ, ਮਾਨਸਾ ਜ਼ਿਲ੍ਹਾ ਦਾ ਦਿਆਲਪੁਰਾ ਪਿੰਡ, ਤੇ ਜਿੱਥੇ ਬਾਜੀ ਕਰਵਾਈ ਸੀ ਆਪਣੇ ਸੋਨੀ ਬਾਈ ਉਹਨਾਂ ਨੇ, ਤੇ ਉੱਥੇ ਇਹਨਾਂ ਨੇ ਮੈਨੂੰ ਬੁਲਾਇਆ ਸੀ ਤੇ ਕਹਿੰਦੇ ਸੀ ਜ਼ਰੂਰ ਤੁਸੀਂ ਟਾਈਮ ਕੱਢ ਕੇ ਆਉਣਾ।
ਹਾਂਜੀ ਬਾਈ।
ਤੇ ਮੈਂ ਬਾਈ ਦੇ ਮਤਲਬ ਜਿੰਨਾ ਕੁ ਟਾਈਮ ਮੇਰੇ ਤੋਂ ਨਿਕਲਿਆ ਮੈਂ ਆਇਆ ਇਹਨਾਂ ਕੋਲ ਮਿਲਣ ਆਇਆ ਇਹਨਾਂ ਨੂੰ ਏਡੀ ਦੂਰ ਮੈਂ। ਤੇ ਇੱਥੇ ਅੱਜ ਜਿਹੜੀ ਬਾਜੀ ਹੋਈ ਆ ਤੇ ਬਹੁਤ ਸਾਰੇ ਮੇਰੇ ਦੋਸਤ ਨੇ ਜਿਹੜੇ ਜਿੰਨੇ ਸਾਰੇ ਖਿਡਾਰੀ ਨੇ ਬਹੁਤ ਵਧੀਆ, ਠੀਕ ਹੈ ਜੀ, ਜਿਨ੍ਹਾਂ ਦੇ ਨਾਲ ਅੱਜ ਮੇਰੀ ਮੁਲਾਕਾਤ ਹੋਈ ਆ, ਠੀਕ ਹੈ ਦੋਸਤੋ। ਤੇ ਜੋ ਇੱਥੇ ਦਾ ਮਾਹੌਲ ਵਾ ਮੈਨੂੰ ਬਹੁਤ ਵਧੀਆ ਲੱਗਿਆ ਵਾ, ਠੀਕ ਹੈ ਜੀ। ਤੇ ਕਿੰਨੇ ਕਬੂਤਰ ਉੱਡੇ ਸੀ ਤੁਹਾਨੂੰ ਵੀਰੇ?
ਇੱਥੇ 24 ਕਬੂਤਰ ਉੱਡੇ ਸੀਗੇ।
24 ਕਬੂਤਰ ਉੱਡੇ ਆ। ਤੇ ਕਿੰਨੇ ਮਤਲਬ ਹੁਣ ਹੋ ਗਿਆ ਤਕਰੀਬਨ ਟਾਈਮ ਵੱਜ ਕੇ 2:30 ਵੱਜ ਗਏ, 2:30 ਵੱਜ ਚੁੱਕੇ ਨੇ।
ਹਾਂਜੀ, 2:30 ਵੱਜ ਗਏ।
ਤੇ ਕਿੰਨੇ ਕਬੂਤਰ ਹੈਗੇ ਜੀ ਹੁਣ?
10 ਕਬੂਤਰ ਸ਼ਾਮਲ ਆ ਜੀ।
ਹਜੇ 10 ਕਬੂਤਰ ਬਾਕੀ ਮਤਲਬ
ਸ਼ਾਮਲ ਨਹੀਂ ਫਿਰਦੇ ਆ 10 ਕਬੂਤਰ ਸਹੀ ਨੇ।
10 ਕਬੂਤਰ ਫਿਰਦੇ ਨੇ ਦੋਸਤੋ, ਠੀਕ ਹੈ ਜੀ। ਤੇ ਬਾਕੀ ਮੈਨੂੰ ਲੱਗਦਾ ਵੀ 4 ਵਜੇ ਤੱਕ ਨਿਬੜ ਜੂ ਕੰਮ, 4 ਵਜੇ ਤੱਕ ਨਿਬੜ ਜੂਗਾ ਦੋਸਤੋ।
ਹਾਂਜੀ, ਨਿਬੜ ਜੂ।
ਇਹ ਮਤਲਬ ਜਿਹੜੇ ਭਰਾਵਾਂ ਦੇ ਨਾਲ ਮੇਰਾ ਮੇਲ ਹੋਇਆ ਵਾ, ਠੀਕ ਹੈ ਜੀ। ਦੇਖੋ, ਨਾ ਤਾਂ ਮੈਂ ਜਾਣਦਾ ਸੀ ਨਾ ਮੈਨੂੰ ਇਹ ਜਾਣਦੇ ਸੀ, ਲੇਕਿਨ ਇਹਨਾਂ ਨੇ ਜਿਹੜਾ ਮੈਨੂੰ ਮਾਣ ਸਤਿਕਾਰ ਬਖਸ਼ਿਆ, ਠੀਕ ਹੈ ਜੀ, ਬੁਲਾ ਕੇ, ਉਹਦੇ ਲਈ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਜੀ ਭਰਾਵਾਂ ਦਾ, ਠੀਕ ਹੈ ਜੀ।
ਧੰਨਵਾਦ ਜੀ।
ਤੇ ਮੇਰੇ ਵੱਲੋਂ ਇੱਕ ਮੈਂ ਨਵੀਂ ਦਵਾਈ ਬਣਾਈ ਸੀ, ਸ਼ਾਇਦ ਉਹਦੀ ਮੈਂ ਵੀਡੀਓ ਵੀ ਪਾਈ ਹੋਈ ਆ, ਆਪਣੇ ਫੇਸਬੁੱਕ ਤੇ ਵੀ ਪਾਈ ਆ, ਉਹਦੇ ਤੇ ਵੀ ਆਈ ਆ। ਜਿਹੜੇ ਬੱਚਿਆਂ ਦੇ ਜ਼ਹਿਰਬਾਦ ਹੋ ਜਾਂਦਾ ਤੇ ਨਾ ਦਾਣੇ ਹੋ ਜਾਂਦੇ ਆ, ਆਹ ਦਵਾਈ ਆ, ਇਹਨੂੰ ਸਿਰਫ ਤੁਸੀਂ ਮਤਲਬ ਸ਼ਾਇਦ ਇੱਕ ਵਾਰੀ ਹੀ ਲਾਉਣੀ ਪੈਣੀ ਉਹਦਾ, ਜਿੱਥੇ ਵੀ ਕਿਤੇ ਦਾਣਾ ਹੁੰਦਾ ਇੱਕ ਵਾਰੀ ਇਹਨੂੰ, ਇੱਕ ਵਾਰ ਆਹ ਪਾਊਡਰ ਜਿਹੜਾ ਸਾਰਾ ਇਹ 'ਚ ਇੱਕ ਵਾਰੀ ਮਿਕਸ ਕਰ ਲਿਓ, ਠੀਕ ਹੈ ਜੀ। ਤੇ ਇੱਕ ਵਾਰੀ ਲਗਾਉਣੀ ਆ, ਤੁਹਾਨੂੰ ਪਹਿਲੀ ਵਾਰੀ ਲਾਈ ਦੇ ਨੇ ਰਿਜ਼ਲਟ ਦੇ ਦੇਣਾ, ਠੀਕ ਹੈ ਜੀ। ਹਫ਼ਤੇ ਦੇ ਵਿੱਚ ਵਿੱਚ ਜ਼ਖਮ ਬਿਲਕੁਲ ਸਾਫ਼। ਇਹ ਨਹੀਂ ਹੈ ਕਿ ਬਾਰ-ਬਾਰ ਆਪਾਂ ਲਗਾਈ ਜਾਣੀ ਹੈ, ਬਸ ਇੱਕ ਵਾਰੀ ਲਾਉਣ ਤੇ ਹੀ ਤੁਹਾਨੂੰ ਉਹਦਾ ਰਿਜ਼ਲਟ ਮਿਲ ਜਾਣਾ। ਮੁੜ ਕੇ ਉਸ ਤੋਂ ਬਾਅਦ ਜਿਹੜਾ ਕੋਈ ਨਾਰੀਅਲ ਦਾ ਜਾਂ ਉਹ ਦੂਜਾ ਸਰ੍ਹੋਂ ਦਾ ਤੇਲ ਬਕਾਇਦਾ ਹਫ਼ਤਾ ਭਰ ਲਗਾਉਂਦੇ ਰਹੋ ਉਹਦੇ ਤੇ, ਠੀਕ ਹੈ ਜੀ। ਉਹਨਾਂ ਜਿੰਨੇ ਜ਼ਖਮ ਆ ਸਾਰੇ ਜਿਹੜੇ ਆ ਉਹ ਸਾਫ਼ ਕਰ ਦੇਣੇ, ਠੀਕ ਹੈ।
ਠੀਕ ਹੈ,
ਤੇ ਆਹ ਜਿਹੜੇ ਆਪਣੇ ਜਿਨ੍ਹਾਂ ਨੇ ਬੰਦਿਆਂ ਨੇ ਆਪਣੀਆਂ ਐਂਟਰੀਆਂ ਕਰਵਾਈਆਂ ਨੇ, ਤੇ ਉਹਨਾਂ ਸਾਰਿਆਂ ਨੂੰ ਇੱਕ ਇੱਕ ਦੇ ਦਿਓ ਮੇਰੇ ਵੱਲੋਂ ਗਿਫਟ, ਕਿਉਂਕਿ ਇਹ ਜਿੰਨੀ ਉਨੀ ਕੁ ਹੀ ਲਾਉਣੀ ਆ ਤੁਸੀਂ, ਮਤਲਬ ਜਿੰਨਾ ਕੁ ਆਪਾਂ ਵੈਸੇ ਕਰੀਮ ਤੇ ਆਪਣੇ ਜ਼ਖਮ ਤੇ ਫਿੰਸੀ ਤੇ ਲਗਾ ਲੈਂਦੇ, ਜ਼ਿਆਦਾ ਚੋਪੜਨ ਦੀ ਲੋੜ ਨਹੀਂ ਹੈਗੀ, ਠੀਕ ਹੈ ਨਾ।
ਠੀਕ ਹੈ, ਠੀਕ ਹੈ।
ਲਾਉਂਗੇ ਸਵੇਰੇ ਤੁਹਾਡੇ ਸਾਹਮਣੇ ਰਿਜ਼ਲਟ ਹੋਣਾ ਵਾ, ਸੁੱਕਿਆ ਹੋਊਗਾ ਜਮਾਂ। ਸਾਰਿਆਂ ਨੂੰ ਦੇ ਦਿਓ ਇੱਕ ਇੱਕ,
ਧੰਨਵਾਦ ਜੀ ਡਾਕਟਰ ਸਾਹਿਬ, ਸਾਡੇ ਲਈ ਏਡੀ ਦੂਰੋਂ ਪਹੁੰਚੇ ਨੇ। ਬਹੁਤ ਬਹੁਤ ਧੰਨਵਾਦ ਜੀ ਡਾਕਟਰ ਸਾਹਿਬ ਦਾ। ਲਓ ਜੀ,
ਹੌਲੀ ਜਿਹੀ ਬਣਾ ਲਓ, ਹੌਲੀ ਜਿਹੀ ਬਣਾ ਲਓ ਸਾਰਿਆਂ ਨੂੰ, ਕਿਉਂਕਿ ਸਾਰੇ ਖਾਣੇ ਤੋਂ ਅੱਗੇ ਸਾਫ਼
ਲਓ ਜੀ,
ਇਹ ਬੰਦਿਆਂ ਵਾਸਤੇ ਹੈ ਜੀ, ਬੰਦਿਆਂ ਵਾਸਤੇ, ਕਬੂਤਰ
ਲਓ ਜੀ,
ਨਹੀਂ ਕਬੂਤਰ ਵਾਸਤੇ।
ਵਾਸਤੇ।
ਲਓ ਜੀ, ਲਓ ਜੀ,
ਯੂਜ਼ ਕਰਿਓ ਤੇ ਫਿਰ ਮੈਨੂੰ ਦੱਸਿਓ, ਠੀਕ ਹੈ ਨਾ, ਵੀ ਕੀ ਰਿਜ਼ਲਟ ਮਿਲਿਆ ਵਾ।
ਲਓ ਜੀ। ਨੰਬਰ ਕਿੰਨਾ ਹੈ?
ਨੰਬਰ ਹੈਗਾ ਜੀ ਮੇਰਾ 9464390900। ਐਕਚੁਅਲੀ ਮੈਂ ਤਾਂ ਵਿਜ਼ਿਟਿੰਗ ਕਾਰਡ ਬਣਵਾਏ ਹੋਏ ਸੀਗੇ ਤੇ ਉਹ ਅੱਜ ਸੰਡੇ ਕਰਕੇ ਮਿਲੇ ਨਹੀਂ ਹੈਗੇ, ਇੰਨੇ ਤਾਂ ਸਾਰਿਆਂ ਨੂੰ ਦੇ ਦੇਣੇ।
ਆ ਜਾਓ
ਪਾਏਗਾ।
ਇੱਧਰ ਨੂੰ ਘੁਮਾ ਦੇ ਥੋੜਾ ਮਗਰੋਂ ਦੇ ਸਾਰਿਆਂ ਦੀ ਆ ਜੂ।
ਫਿਰ ਬੋਚਰ ਨਹੀਂ ਆਣਾ।
ਬਾਈ ਜੀ। ਅੱਜ ਬਾਈ ਜੀ ਆਏ, ਸਾਡੀ ਬਾਜੀ ਤੇ ਆਏ ਸੀ।
ਕਿੰਨੇ ਦਾ ਪੈਸਾ?
ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਮੈਂ 350 ਹੀ ਇਹਦਾ।
ਇਹਨਾਂ ਦਾ ਅੱਜ ਅਸੀਂ ਸਨਮਾਨਿਤ ਕੀਤਾ। ਬਹੁਤ ਵਧੀਆ ਡਾਕਟਰ ਨੇ ਸਾਡੇ ਇਲਾਕੇ 'ਚ ਵੀ। ਬਹੁਤ ਬਹੁਤ ਧੰਨਵਾਦ ਆਉਣ ਦਾ ਇਹਨਾਂ ਬਾਈਆਂ ਦਾ।
ਮੈਂ ਵੀ ਜੀ ਸਾਰੀ ਕਮੇਟੀ ਮੈਂਬਰਾਂ ਦਾ, ਸਾਰੇ ਦੋਸਤਾਂ ਦਾ, ਜਿੰਨੇ ਵੀ Kabutarbaz ਨੇ, ਠੀਕ ਹੈ ਜੀ, ਮੈਂ ਸਾਰਿਆਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਮਾਣ ਬਖਸ਼ਿਆ ਬੁਲਾ ਕੇ ਜੀ ਪੱਪੂ ਮੈਡੀਕਲ ਤੇ ਆ। ਠੀਕ ਹੈ ਦੋਸਤੋ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹੋ ਗਈ ਭਾਈ।